ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਕਈ ਦਿਨਾਂ ਤੋਂ ਲੈ ਕੇ ਹਿਾਰਪੁਰ ਵਾਲੀ ਘਟਨਾ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਇੱਕ ਘਟਨਾਵਾਂ ਵਾਪਰ ਰਹੀਆਂ ਨੇ ਮੈਨੂੰ ਇਹਨਾਂ ਘਟਨਾਵਾਂ ਦੇ ਪਿੱਛੇ ਕੋਈ ਸਾਜ਼ਿਸ਼ੀ ਬੋਝ ਜਿਹੀ ਨਜ਼ਰ ਆਉਂਦੀ ਆ ਕਿਉਂਕਿ ਤੁਸੀਂ ਅੱਜ ਸਾਰਿਆਂ ਨੇ ਦੇਖਿਆ ਕਿ ਅੱਜ ਇੱਕ ਨਵੀਂ ਘਟਨਾ 15-6 ਸਾਲ ਦੀ ਬੱਚੀ ਨਾਲ ਜਲੰਧਰ ਦੇ ਵਿੱਚ ਵਾਪਰੀ ਐ ਉਹਦਾ ਸ਼ੁ크ਰਾ ਰੱਬ ਦਾ ਕਿ ਪਤਾ ਲੱਗ ਗਿਆ ਉੱਥੇ ਮੌਕੇ ਤੇ ਤੇ ਉੱਥੇ ਉਸ ਬੱਚੀ ਨੂੰ ਬਚਾ ਲਿਆ ਗਿਆ ਨਹੀਂ ਆਜ ਇੱਕ 6 ਸਾਲ ਦੀ ਬੱਚੀ ਨੂੰ ਉਹਨੂੰ ਪ੍ਰਵਾਸੀ ਚੱਕ ਕੇ ਕਮਰੇ ਚ ਲੈ ਗਿਆ ਸੀ ਸ਼ਾਇਦ ਉਹ ਪ੍ਰਵਾਸੀਆਂ ਦੀ ਹੀ ਬੱਚੀ ਸੀ ਜਾਂ ਇਸ ਤੋਂ ਇਲਾਵਾ ਜਿਹੜੀਆਂ ਨਵੀਆਂ ਘਟਨਾਵਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਣਾ ਹੈ ਲਹਿਰਾ ਮੁਹੱਬਤ ਜ਼ਿਲ੍ਹਾ ਬਠਿੰਡਾ ਉੱਥੇ ਘਟਨਾ ਵਾਪਰੀ ਆ ਉਹ ਸੇਵ ਲੇਨ ਪਿੱਛੇ ਜਿਹੜੀ ਵਾਲ ਨਾਲ ਝਗੜਾ ਹੋਇਆ ਤੇ ਉਸ ਤੋਂ ਬਾਅਦ ਉਹ ਮੁੰਡਾ ਕੁੱਟ-ਕੁੱਟ ਕੇ ਮਰਨ ਵਾਲਾ ਕਰਤਾ ਤਪੇ ਦੀ ਘਟਨਾ ਐਸੇ ਸੀਜ਼ਨ ਦੇ ਵਿੱਚ ਜਦੋਂ ਝੋਨਾ ਲਾਉਣ ਇਧਰ ਪ੍ਰਵਾਸੀ ਆਏ ਸੀ ਤਾਂ ਤਪਾ ਮੰਡੀ ਦੇ ਵਿੱਚ ਕੁਈ ਮਾੜੀ ਮੋਟੀ ਗੱਲ ਪਿੱਛੇ ਝਗੜਾ ਹੋ ਗਿਆ 11-12 ਕੇ ਜਾਣੇ ਸੀਗੇ ਝੋਨਾ ਲਾਉਣ ਵਾਲੇ ਨਾਲ ਦੇ ਬੰਦਿਆਂ ਨੇ ਨਾਲ ਦਾ ਬੰਦਾ ਹੀ ਵੱਢ ਕੇ ਤੇ ਦੱਬਤਾ ਨਾਲੇ ਚ ਜਦੋਂ ਉੱਧਰ ਗਏ ਉਹ ਪੁੱਛਿਆ ਉਹਨਾਂ ਦੇ ਪਰਿਵਾਰ ਨੇ ਭਾਈ ਸਾਡਾ ਮੁੰਡਾ ਨਹੀਂ ਆਇਆ ਤੇ ਹੌਲੀ ਹੌਲੀ ਸ਼ੱਕ ਹੋਈ ਪੁਲਿਸ ਕੋਲ ਦਰਖਾਸਤ ਕਹੀ ਤਾਂ ਮੰਨ ਗਏ ਵੀ ਇਸ ਤਾਂ ਮਾਰ ਕੇ ਪੰਜਾਬ ਚ ਦੱਬਿਆ ᱛੱਪੇ ਮੰਡੀ ਕੋਲੇ ਤਾਂ ਬਿਹਾਰ ਪੁਲਿਸ ਨੇ ਆ ਕੇ ᱛੱਪੇ ਮੰਡੀ ਪੁਲਿਸ ਨਾਲ ਲਾ ਕੇ ਉਹ Laash ਨੂੰ ਥੱਲਿਓਂ ਕਢਾਇਆ ਗਿਆ ਤੁਸੀਂ ਸਵਾਲ ਰੋਜ਼ ਇਹ ਪੰਜਾਬ ਦੇ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ ਸਰਕਾਰ ਬਿਲਕੁਲ ਚੁੱਪ ਐ ਕੋਈ ਉਹਦਾ ਪ੍ਰਤੀਕਿਰਿਆ ਨਹੀਂ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਨਾਬ ਉਸਤਾਜ ਵਾਲੇ ਮਹਾਰਾਜ ਜੀ ਭਾਨ ਸੇਵਮਾਨ ਇੱਕ ਬਿਆਨ ਦਿੰਦੇ ਆ ਪਹਿਲਾਂ ਉਹ ਬਿਆਨ ਸੁਣ ਲਓ ਤਾਂ ਫਿਰ ਆਪਾਂ ਉਸ ਤੋਂ ਬਾਅਦ ਉਹਦੇ ਆਪਾਂ ਜ਼ਿਕਰ ਕਰਨਾ ਚਾਹਚਾ ਕਰਨੀ ਹੈ ਕਿ ਇੰਗਲੈਂਡ 'ਚ ਅ بڑے ਵੱਡੇ ਮਜਾਰੇ ਹੋਏ ਨੇ ਆਸਟ੍ਰੇਲੀਆ ਦੇ ਬਹੁਤ ਵੱਡੇ ਵੱਡੇ ਹੋਏ ਨੇ ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਆਏ ਨੇ ਨੀ ਗ੍ਰੈਂਡਸ ਅਮਰੀਕਾ ਚ ਟ੍ਰਾਂਟੋ ਚ ਤਾਂ ਲੜਾਈ ਹੋਈ ਹੈ ਪਰਸੋਂ ਸੋ ਇਹ ਪੂਰੀ ਦੁਨੀਆ ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ ਰੋਜ਼ਗਾਰ ਘਟ ਗਏ ਹੁਣ ਹਰੇਕ ਕਹਿੰਦਾ ਜੀ ਕਿ ਇਹ ਇਹਨਾਂ ਕਰਕੇ ਸਾਡਾ ਰੋਜ਼ਗਾਰ ਜਾਂਦਾ ਪਰ ਇਹ ਅਭੀ ਆਪਾਂ ਇਹ ਕਿਸੇ ਨੂੰ ਰੋਕ ਨਹੀਂ ਸਕਦੇ ਪਰ ਜਿਗ ਲੋਨ ਆਰਡਰ ਨੂੰ ਕੁਝ ਬੁਈ ਇੱਕ ਬੰਦਾ ਖਰਾਬ ਕਰ ਰਿਹਾ ਹੈ ਸੱਤ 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 ਨਹੀਂ ਅਰੇ ਤਾਂ ਮਤਲਬ ਇਹ ਨਹੀਂ ਹੈ ਕਿ ਆਪਣੇ ਵੇਚ ਚੁਈ ਕੋਈ ਆਪਣੇ ਆ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਬਾਹਰ ਰਾਏਪੁਰ ਛਤੀਸਗੜ੍ਹ ਦੀ ਰਾਜਧਾਨੀ ਕੋਲਕਾਤਾ ਸਾਡਾ ਸਾਰਾ ਟ੍ਰਾਂਸਪੋਰਟ ਦਾ ਬੀਜ ਸਾਡੇ ਪੰਜਾਬੀਆਂ ਦਾ ਸਾਨੂੰ ਉਹ ਕਹਿੰਦੇ ਨੇ ਕਿ ਇਤਨੂੰ ਕੱਢਦੇ ਅਸੀਂ ਇਸ ਤਰ੍ਹਾਂ ਦਾ ਕੋਈ ਡਿਸਕਨੈਸ਼ਨ ਨੈਸ਼ਨ ਪੈਨ ਚੱਲਦੀ ਸੋ ਤੁਸੀਂ ਸੁਣਿਆ ਮਾਨਸਾ ਦਾ ਬਿਆਨ ਕਿ ਜੀ ਅਸੀਂ ਕਿਸੇ ਨੂੰ ਕੱਢ ਨਹੀਂ ਸਕਦੇ ਇਸ ਤਰ੍ਹਾਂ ਨਹੀਂ ਚੱਲੂਗਾ ਕਿਸੇ ਇੱਕ ਬੰਦੇ ਨੇ ਕੋ ਘੰਟੜਾ ਨੂੰ ਜਾਨ ਦਿੱਤਾ ਉਹਨੂੰ ਅਸੀਂ ਸਜ਼ਾ ਸਜ਼ਾ ਦੇਵਾਂਗੇ ਸੁਮਾਨ ਸਾਹਿਬ ਛੋਟੀਆਂ ਛੋਟੀਆਂ ਗੱਲਾਂ ਤੇ ਪ੍ਰਤੀਕਿਰਿਆ ਦੇਣ ਵਾਲਾ ਬੰਦਾ ਜੇ ਕੋਈ ਛੋਟੀ ਜੀ ਗੱਲ ਤੈਨੂੰ ਕੁਝ ਕਹਿ ਦੇ ਤੈਨੂੰ ਚੁੱਪ ਜਾਂਦੀ ਹੈ ਤੇ ਚੱਕ ਕੇ ਪਰਚਾ ਦਵਾ ਦਿੰਦਾ ਹੈ ਹਸਪਤਾਲ ਦੇ ਵਿੱਚ ਬੈਠੇ ਜਨਾਬ ਸੋਚੀ ਗਏ ਦੇਖੀ ਗਏ ਵੀ ਕਿਹੜਾ ਕੀ ਬੋਲਦਾ ਕਿਹੜਾ ਕੀ ਲਿਖ ਕੇ ਪਾਉਂਦਾ ਬਾਹਰ ਆ ਕੇ ਉਹਦੇ ਬਾਰੇ ਬਿਆਨ ਵੀ ਦਿੱਤਾ ਵੀ ਕੋਈ ਸਾਾਕਾ ਮਾਸਟਰ ਹੋ ਸਕਦਾ ਸਾਫ ਕਾ ਡਾਕਟਰ ਹੋ ਸਕਦਾ ਸਾਫ ਕਾ ਪ੍ਰਿੰਸੀਪਲ ਹੋ ਸਕਦਾ ਸਾਫ ਕਾ ਡਰਗੀ ਕੀ ਹੋਇਆ ਸਾਫ ਕਾ ਪੱਤਰਕਾਰ ਕੀ ਹੋਇਆ ਸਾਫ ਕਾ ਗੈਂਗਸਟਰ ਕੀ ਹੋਇਆ ਐਸ ਬ੍ਰੀਕੀ ਨਾਲ ਸੁੱਡੀ ਇੱਕ ਇੱਕ ਲੋਕਾਂ ਦੀ ਕੀਤੀ ਹੋਈ ਟਿੱਪਣੀ ਤੇ ਨਜ਼ਰ ਹੁੰਦੀ ਆ ਲੋਕਾਂ ਦੀ ਕੀਤੀ ਹੋਈ ਪੋਸਟ ਪਾਈ ਤੇ ਨਜ਼ਰ ਹੁੰਦੀ ਆ ਲੋਕਾਂ ਦੀ ਕਹੀ ਹੋਈ ਗੱਲ ਤੇ ਨਜ਼ਰ ਹੁੰਦੀ ਆ ਪਰ ਐਡੀ ਵੱਡੀ ਕੱਟਨਾ ਵਾਪਰ ਗਈ ਐਡੀ ਦਰਿੰਦਗੀ ਦੇ ਨਾਲ ਇੱਕ ਬੱਚੇ ਨੂੰ ਮੌਤ ਦੇ ਘਾਟ ਤਾਰ ਦਿੱਤਾ ਗਿਆ ਉਹਦੇ ਨਾਲ ਕੋ ਕਰਮ ਕਰਨ ਤੋਂ ਬਾਅਦ ਇੱਕ ਬਿਆਨ ਤੱਕ ਹਮਦਰਦੀ ਦਾ ਉਹਦੇ ਪੱਖ ਦੇ ਵਿੱਚ ਤੱਤੋ ਸਰਿਆ ਨਹੀਂ ਨਾ ਕੋਈ ਤੁਹਾਡਾ ਬੰਦਾ ਕੋਈ ਮੰਤਰੀ ਕੋਈ ਐਮਐਲਏ ਉਸ ਪਰਿਵਾਰ ਨਾਲ ਕੋਈ ਦੁੱਖ ਸਾਂਝਾ ਕਰਨਗੇ ਇਹ ਸੋਡੀ માનਸਿਕਤਾ ਹੈ ਦੂਜੀ ਗੱਲ ਮਾਨ ਸਾਹਿਬ ਤੁਸੀਂ ਕਹੀ ਹੈ ਕਿ ਅਸੀਂ ਕਿਸੇ ਨੂੰ ਕੱਢ ਨਹੀਂ ਸਕਦੇ ਅਸੀਂ ਵੀ ਕਹਿੰਦੇ ਹਾਂ ਅਸੀਂ ਇਸ ਗੱਲ ਲਈ ਨਹੀਂ ਰਲ ਆ ਪਾ ਰਹੇ ਅਸੀਂ ਕਹਿੰਦੇ ਹਾਂ ਵੀ ਜੇ ਇਸੇ ਮੁਲਕ ਦੇ ਅੰਦਰ ਇਸੇ ਸੰਵਿਧਾਨ ਦੇ ਵਿੱਚ ਇਸੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ 1972 ਦੇ ਵਿੱਚ ਹਿਮਾਚਲ ਕਾਨੂੰਨ ਬਣਾ ਸਕਦਾ ਹੈ ਹਿਮਾਚਲ ਦੇ ਵਿੱਚ ਕੋਈ ਬਾਹਰਲਾ ਬੰਦਾ ਨੌਕਰੀ ਬਾਹਰਲਾ ਬੰਦਾ ਵੋਟ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਨਾ ਨੌਕਰੀ ਲੈ ਸਕਦਾ ਨਾ ਵੋਟ ਬਣਾ ਸਕਦਾ ਨਾ ਜ਼ਮੀਨ ਲੈ ਸਕਦਾ ਉਹ ਵੀ ਤਾਂ ਭਾਰਤ ਦਾ ਇੱਕ ਸੂਬਾ ਹੈ ਰਾਜਸਥਾਨ ਦੇ ਵਿੱਚ ਵੀ ਇਹ ਕਾਨੂੰਨ ਹੈ ਤੇ ਜੇ ਘੱਟੋ-ਘੱਟ ਹਸਪਤਾਲ ਬੈਠੇ ਇੰਨੀ ਗੱਲ ਹੀ ਪੜ ਲੈਂਦੇ ਉੱਥੇ ਘੱਟੋ-ਘੱਟ ਇਹ ਕਾਨੂੰਨ ਵਾਰੀ ਪੜ ਲੈਂਦੇ ਵੀ ਹਿਮਾਚਲ ਨੇ ਕਿਹੜਾ ਕਾਨੂੰਨ ਬਣਾਇਆ ਹੈ ਤੇ ਕੁਝ ਮਹੀਨੇ ਪਹਿਲਾਂ ਕੈਬਨਿਟ ਦੇ ਵਿੱਚ ਰੈਜੂਲੇਸ਼ਨ ਲਿਆਂਦਾ ਗਿਆ ਵਿਧਾਨ ਸਭਾ ਦੇ ਵਿੱਚ ਮਤਾ ਲਿਆਂਦਾ ਗਿਆ ਉੱਤਰਾਖੰਡ ਦੀ ਸਰਕਾਰ ਦੁਆਰਾ ਤੇ ਉੱਤਰਾਖੰਡ ਨੇ ਕੈਬਨਿਟ ਦੇ ਵਿੱਚ ਤੇ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾਸ ਕਰਤਾ ਵੀ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਹੀਂ ਲਊਗਾ ਤਾਂ ਕੀ ਮਾਨ ਸਾਹਿਬ ਆਪਾਂ ਇਹ ਕਾਨੂੰਨ ਪੰਜਾਬ 'ਚ ਨਹੀਂ ਬਣ ਸਕਦਾ ਕਿ ਤੁਹਾਡੀ ਇੱਛਾ ਸ਼ਕਤੀ ਹੈ ਨਹੀਂ ਜਾਂ ਤੁਹਾਡੇ ਲੱਤਾਂ ਭਾਰ ਨਹੀਂ ਚੱਲਦੀਆਂ ਜਾਂ ਬਿਹਾਰ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ ਆ ਕੁਝ ਮਹੀਨਿਆਂ ਦੇ ਵਿੱਚ ਬਿਹਾਰ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ ਇਹਨਾਂ ਨੇ ਜਾ ਕੇ ਫਿਰ ਕੇਜਰੀਬਾਲ ਨੇ ਵੋਟਾਂ ਵੀ ਲੈਣੀਆਂ ਬਿਹਾਰ ਦੇ ਵਿੱਚ ਉੱਥੇ ਸਟੌਜ ਵਾਲੇ ਵੀ ਜਾਣਗੇ ਆਪਣਾ ਹੈਲੀਕਾਪਟਰ ਲੈ ਕੇ ਪੰਜਾਬ ਦਾ ਚੱਕ ਕਨੈਕਟਰ ਬਣ ਕੇ ਨਾਲ ਬੈਠਣਗੇ ਉੱਥੇ ਪ੍ਰਚਾਰ ਕਰਨਗੇ ਬਿਹਾਰੀਆਂ ਦੇ ਵੋਟਾਂ ਮੰਗਣਗੇ ਭਾਈ ਆਪਣੀ ਪਾਰਟੀ ਦੀ ਖਾਤਰ ਇਹਨਾਂ ਨੂੰ ਲੱਗਦਾ ਵੀ ਜੇ ਮੈਂ ਇੱਥੇ ਕੋਈ ਹਜਾ ਬਿਆਨ ਦੇਦਾ ਪੰਜਾਬ ਦੀ ਖਾਤਰ ਤਾਂ ਮੈਨੂੰ ਬਿਹਾਰ ਦੇ ਵਿੱਚ ਘੇਰ ਲੈਣਾ ਲੋਕਾਂ ਨੇ ਪੱਤਰਕਾਰਾਂ ਨੇ ਘੇਰ ਲੈਣਾ ਮੀਡੀਆ ਨੇ ਘੇਰ ਲੈਣਾ ਸੋ ਅਸੀਂ ਫਿਰ ਕਹਿੰਦੇ ਸਾਡੀ ਕੋਈ ਭਾਵਨਾ ਨਹੀਂ ਕਿਸੇ ਦੇ ਖਿਲਾਫ ਕੋਈ ਨਫ਼ਰਤ ਨਹੀਂ ਕੋਈ ਵਿਰੋਧ ਨਹੀਂ ਅਸੀਂ ਕਹਿੰਦੇ ਜੇ ਪੰਜਾਬ ਦੀ ਡੈਮੋਗ੍ਰਾਫੀ ਬਚਾਉਣੀ ਹੈ ਜੇ ਪੰਜਾਬ ਦੀ ਭੂਗੋਲ ਸਥਿਤੀ ਜਿਹੜੀ ਬਦਲ ਰਹੀ ਹੈ ਉਹਨੂੰ ਰੋਕਣਾ ਹੈ ਤਾਂ ਇਹ ਕਾਨੂੰਨ ਪੰਜਾਬ ਦੇ ਵਿੱਚ ਬਣਨੇ ਬਹੁਤ ਜ਼ਰੂਰੀ ਨੇ ਪਰ ਨਹੀਂ ਆਪਾਂ ਤੋਂ ਇਹੋ ਜੇ ਪੰਜਾਬ ਦੇ ਲੋਕੋ ਆਪਾਂ ਮੁੱਖ ਮੰਤਰੀ ਚੁਣਦੇ ਆ ਜਿਹੜੇ ਕਦੇ ਵੀ ਪੰਜਾਬ ਦੇ ਨਹੀਂ ਹੋਏ ਯਾਰ ਕਦੇ ਪੰਜਾਬ ਦੀ ਗੱਲ ਨਹੀਂ ਕਰਨਗੇ ਯਾਦ ਰੱਖਿਓ ਜੋ ਮਰਜੀ ਲੋਕਾਂ ਦਾ ਘਾਣ ਹੋਈ ਜਾਂਦਾ ਇਹ ਗੱਲ ਮੈਂ ਹੋਰ ਕਹ ਦੇਣਾ ਤੁਹਾਨੂੰ ਧਿਆਨ ਰੱਖਿਓ ਸਰਕਾਰਾਂ ਦਾ ਏਜੰਸੀਆਂ ਦਾ ਪੂਰਾ ਜ਼ੋਰ ਲੱਗਿਆ ਪਿਆ ਵੀ ਇਸ ਮਸਲੇ ਨੂੰ ਵੀ ਹੋਰ ਰੰਗਤ ਦੇ ਕੇ ਕੋ ਦੰਗੇ ਭੜਕਾ ਕੇ ਕੋ ਮਾਹੌਲ ਖਰਾਬ ਕਰਕੇ ਇਹ ਸਾਰੀ ਕਹਾਣੀ ਪੰਜਾਬ ਦੇ ਪੰਜਾਬੀਆਂ ਸਰ ਮੜੀ ਜਾਵੇ ਹਿੰਸਕ ਹੋਣ ਦੀ ਲੋੜ ਨਹੀਂ ਸ਼ਾਂਤੀ ਤੋਂ ਸਬਰ ਤੋਂ ਜਾਗਤੇ ਤੋਂ ਕੰਮ ਲੋ ਆਪਾਂ ਇਹ ਲੜਾਈ ਲੜਨੀ ਆ ਵੀ ਅਸੀਂ ਇਹ ਕਾਨੂੰਨ ਬਣਾਉਣਾ ਆ ਆਪਾਂ ਇਹ ਲੜਾਈ ਲੜਨੀ ਆ ਵੀ 27 ਦੇ ਵਿੱਚ ਜਿਹੜੀਆਂ ਜਿਹੜੀਆਂ ਪਾਰਟੀਆਂ ਚੋਣਾਂ ਦੇ ਵਿੱਚ ਖੜੀਆਂ ਹੋਣਗੀਆਂ ਵੋਟਾਂ ਮੰਗਣਾਉਣਗੀਆਂ ਉਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਪੰਜਾਬੀਓ ਜੋਰ ਲਾ ਕੇ ਗੱਲ ਪਚਾਉਣੀ ਆ ਵੀ ਜਿਹੜੀ ਪਾਰਟੀ ਜਿਹੜੀ ਧਰ ਜਿਹੜੇ ਸਿਆਦਾਨ ਪੰਜਾਬ ਦੇ ਲੋਕਾਂ ਨਾਲ ਵਾਦਾ ਕਰਨਗੇ ਵੀ ਅਸੀਂ ਇਹ ਤਿੰਨ ਕਾਨੂੰਨ ਬਣਾਵਾਂਗੇ ਬਾਹਰਲਾ ਬੰਦਾ ਜ਼ਮੀਨ ਨਾਲ ਲੈ ਸਕੇ ਦੂਜੇ ਸੂਬਿਆਂ ਦੀ ਤਰ੍ਹਾਂ ਜੇ ਬਾਹਰਲੇ ਬੰਦੇ ਨੇ ਇੱਥੇ ਵੋਟ ਬਣਾਉਣੀ ਆ ਸ਼ਰਤਾਂ ਪੂਰੀਆਂ ਕਰੇ ਪੰਜਾਬ ਦੀਆਂ ਜੇ ਬਾਹਰਲੇ ਬੰਦੇ ਨੌਕਰੀ ਲੈਣੀ ਆ ਤਾਂ ਵੀ ਸ਼ਰਤਾਂ ਪੂਰੀਆਂ ਕਰੇ ਡੋਮਿਸਾਈਲ ਤੇ ਬੋਨਾਫਾਇਡ ਜਿਵੇਂ ਹਿਮਾਚਲ ਦਾ ਲਦਾਖ ਦੇ ਵਿੱਚ ਲਦਾਖ ਯੂਟੀ ਆ ਸੈਂਟਰ ਸਰਕਾਰ ਨੇ ਲਾਖ ਦੇ ਵਿੱਚ ਉਥੋਂ ਦਾ ਡੋਮਿਸਾਈਲ ਲਾਜ਼ਮੀ ਕਰਤਾ ਉਥੋਂ ਦਾ ਬੋਨਫਾਇਡ ਲਾਜ਼ਮੀ ਕਰਤਾ ਉਹਨਾਂ ਦੀਆਂ ਨੌਕਰੀਆਂ ਦੇ ਲਈ ਇਹ ਤਿੰਨ ਕਾਨੂੰਨ ਪੰਜਾਬ ਦੇ ਵਿੱਚ ਬਣਨੇ ਬਹੁਤ ਜ਼ਰੂਰੀ ਆ ਜੇ ਪੰਜਾਬ ਦਾ ਕਿਸਾਨ ਪੰਜਾਬ ਦਾ ਮਜ਼ਦੂਰ ਪੰਜਾਬ ਦਾ ਵਪਾਰੀ ਹਿੰਦੂ ਸਿੱਖ ਮੁਸਲਮਾਨ ਸਾਰੇ ਸਾਂਝੇ ਆ ਭਰਾਵੋ ਸਾਰਾ ਸਾਂਝਾ ਪੰਜਾਬ ਹੈ ਜੇ ਬਚਾਉਣਾ ਪੰਜਾਬੀਆਂ ਨੂੰ ਪੰਜਾਬੀਅਤ ਨੂੰ ਤਾਂ ਇਹ ਤਿੰਨ ਕਾਨੂੰਨ ਬਣਨੇ ਬਹੁਤ ਲਾਜ਼ਮੀ ਨੇ ਪੰਜਾਬ ਦੇ ਵਿੱਚ ਜਿਹੜੀ ਤੇ ਪੰਜਾਬ ਨਾਲ ਪੰਜਾਬੀਆਂ ਨਾਲੇ ਵਾਦਾ ਕਰੂਗੀ ਉਹ ਤੇ ਰਹੀ ਪੰਜਾਬ ਦੇ ਵਿੱਚ ਲੋਕਾਂ ਨੂੰ ਮੈਂ ਕਹਿੰਦਾ ਕਿ ਮੁੱਦਾ ਬਣਾਓ ਸਾਡਾ ਹਾਲਾਤ ਪਤਾ ਕੀ ਹੈ ਅਸੀਂ 5-7 ਦਿਨ ਕਿਸੇ ਮੁੱਦੇ ਨੂੰ ਯਾਦ ਰੱਖਦੇ ਆਂ ਫਿਰ ਭੁੱਲ ਜਾਂਦੇ ਆਂ ਕੁੰਬੜਾਂ ਦੇ ਵਿੱਚ ਘਟਨਾ ਵਾਪਰੀ ਸੀ ਤਾਂ ਮੈਂ ਉਸੇ ਸਾਲ ਹੀ ਕਹਿੰਦੀ ਸੀ ਇਹ ਗੱਲ ਕਿ ਪੰਜਾਬੀਓ ਯਾਦ ਰੱਖਿਓ ਤੁਹਾਡੇ ਨਾਲ ਆਉਣ ਵਾਲੇ ਸਮੇਂ 'ਚ ਹੋਣਾ ਕੀ ਹੈ ਤੁਸੀਂ ਸੋਝ ਜਾਂਦੇ ਆਂ ਫਿਰ ਆ ਹਫ਼ਤੇ ਬਾਅਦ ਆਦਨਾ ਵਾਦ ਕੋਈ ਨਵਾਂ ਮੁੱਦਾ ਲੱਭ ਲੋਗੇ ਫਿਰ ਉਧਰ ਨੂੰ ਹੋ ਜਾਓਗੇ ਜਿੰਨਾ ਚਿਰ ਤੁਸੀਂ ਨਠ ਕੇ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਨਹੀਂ ਲੜਦੇ ਉਹਨਾਂ ਚਿਰ ਤੁਸੀਂ ਇਹ ਲੜਾਈ ਜਿੱਤ ਨਹੀਂ ਸਕਦੇ ਹਿਰਸਕ ਹੋ ਜਾਓਗੇ ਸਰਕਾਰਾਂ ਨੇ ਜਿੱਤ ਜਾਣਾ ਹੁੰਦਾ ਹੈ ਸ਼ਾਂਤਮਈ ਤਰੀਕਿਆਂ ਨਾਲ ਲੜੋਗੇ ਤਾਂ ਜਿੱਤ ਸਾਡੀ ਯਕੀਨੀ ਹੈ ਵੀ ਆਪਾਂ ਇਹ ਸਮੁੱਦੇ ਨੂੰ ਕਾਨੂੰਨ ਬਣਾਉਣ ਤੱਕ ਲੈ ਕੇ ਜਾਈਏ ਬਹੁਤ ਤਰ੍ਹਾਂ ਦੇ ਫੋਨ ਜਾਂ ਸਨੇਹ ਬਾਈ ਚੱਕ ਦਾਂਗੇ ਫੱਟੇ ਆ ਕਰ ਦਾਂਗੇ ਉਹ ਕਰ ਦਾਂਗੇ ਫੱਟੇ ਫੁੱਟੇ ਚੱਕਣ ਵਾਲੀ ਗੱਲ 'ਚ ਨਾ ਪਾਓ ਮੁੱਦੇ ਤੇ ਆਪਾਂ ਆ ਗਏ ਉਸ ਤਰੀਕੇ ਨਾਲ ਇੱਕ ਲੜਿਆ ਜਾਵੇ ਮੁੱਦਾ ਆਪਣੇ ਕੋਲੇ ਕਾਨੂੰਨੀ ਪੱਖ ਬਹੁਤ ਪਏ ਆ ਦੂਜੇ ਸੂਬਿਆਂ ਦੇ ਕਾਨੂੰਨ ਪਏ ਆ ਆਪਣੇ ਕੋਲੇ ਬਹੁਤ ਜਿਹੜੀਆਂ ਹਾਈ ਕੋਰਟ ਸੁਪਰੀਮ ਕੋਰਟ ਦੀਆਂ ਹੈ ਜੀਆਂ ਹਦਾਇਤਾਂ ਪਈਆਂ ਨੇ ਜਿਹਦੇ ਆਧਾਰ ਦੇ ਉੱਤੇ ਆਪਾਂ ਇੱਕ ਕਾਨੂੰਨ ਬਣਾਉਣ ਵੱਲ ਵਧ ਸਕਦੇ ਆ ਪਰ ਸਾਡੇ ਲੀਡਰਾਂ ਦੀ ਕੋਈ ਇੱਛਾ ਸ਼ਕਤੀ ਨਹੀਂ ਆ ਕਿਸੇ ਬਾਦਲ ਦਲ ਦਾ ਸਰਕਾਰ ਤਾਂ ਆਪਾਂ ਨੂੰ ਪਤਾ ਹੀ ਹੈ ਗਈ ਜਿਹੜੀ ਆ ਸੁਣੀ ਲਿਆ ਭਾਂਸਿਆਂ ਦਾ ਬਿਆਨ ਤੁਸੀਂ ਕਿਸੇ ਵਿਰੋਧੀ ਧਿਰ ਦਾ ਬਾਦਲਾਂ ਵੱਲੋਂ ਕਾਂਗਰਸ ਵੱਲੋਂ ਭਾਜਪਾ ਨੂੰ ਤਾਂ ਬਿਆਨ ਦੇਣੇ ਕੀ ਆ ਕਿਸੇ ਬੁੱਧੀਜੀਵੀਆਂ ਦਾ ਕਿਸੇ ਅਖੌਤੀ ਆਪਣੇ ਆਪ ਨੂੰ ਜਿਹੜੇ ਜਾਲੀ ਪੱਤਰਕਾਰ ਬਣੇ ਫਿਰਦੇ ਆ ਬੜੇ ਚੀਕਾਂ ਮਾਰਦੇ ਰਹੇ ਆ ਉਹ ਵੀ ਸਾਰੇ ਚੁੱਪ ਨੇ ਅੱਜ ਦੇ ਮੜਾ ਧਿਆਨ ਮਾਰੋ ਜਿਹੜੇ ਬੰਦੇ ਹਰ ਮੁੱਦੇ ਤੇ ਆ ਕੇ ਬੋਲਦੇ ਆ ਕਿ ਅਸੀਂ ਬਹੁਤ ਬੇਵਾਰਗ ਤੇ ਬੜੇ ਨਿਰਪੱਖਾਂ ਦੇ ਪੰਜਾਬ ਦੀ ਗੱਲ ਕਰਦੇ ਆ ਐਡੀ ਵੱਡੀ ਘਟਨਾ ਦੇ ਉੱਤੇ ਉਹਨਾਂ ਦੇ ਇੱਕ ਮੂੰਹ ਸ਼ਬਦ ਨਿਕਲਿਆ ਆ ਜਾਲੀ ਪੱਤਰਕਾਰਾਂ ਦੇ ਮੂੰਹ ਤੇ ਇੱਕ ਤਲਕਾ ਤੁਹਾਨੂੰ ਇਹ ਵੀ ਦੱਸ ਦਨਾ ਪੰਜਾਬ ਚ ਅਜੇ ਵੀ ਹੈਗਾ ਜਿਹੜਾ ਇਸ ਮੁੱਦੇ ਦੇ ਉੱਤੇ ਪੰਜਾਬੀਆਂ ਦੇ ਖਿਲਾਫ ਭੁਗਤੂਗਾ ਇਹ ਲਿਖ ਕੇ ਲੈ ਲਓ ਮੈਂ ਤੁਹਾਨੂੰ ਗੱਲ ਹਾਲਾ ਸਾਡੇ ਛੋਦਕ ਨਿੱਗਰ ਚੁੱਕੇ ਆ ਮੈਂ ਕਿ ਪਿੰਡ ਚ ਗਿਆ ਧਿਆਨ ਨਾਲ ਸੁਣੋ ਮੇਰੀ ਆ ਗੱਲ ਨੂੰ ਮੈਂ ਕਿ ਪਿੰਡ ਚ ਗਿਆ ਵੀ 25 ਮੁੰਡੇ ਬੈਠੇ ਗੱਲ ਚੱਲ ਰਹੀ ਆ ਇੱਕ ਮੁੰਡੇ ਨੇ ਗੱਲ ਸੁਣਾਈ ਕਹਿੰਦਾ ਬਾਈ ਸਾਡੇ ਪਿੰਡ ਦਾ ਸਰਪੰਚ ਆ ਕਹਿੰਦਾ ਮੇਰੇ ਕੋਲੇ ਆ ਕੇ ਰੋਣ ਲੱਗ ਗਿਆ ਰੋਇਆ ਪਤਾ ਕਿਹੜੀ ਗੱਲ ਤੋਂ ਕਹਿੰਦਾ ਉਹਨੇ ਆ ਦੀ 18 ਸਾਲ ਦੀ ਕੁੜੀ ਭਈਏ ਨਾਲ ਬਿਲਕੁਲ ਉਤੋਂ ਫੜ ਲਈ ਕਹਿੰਦਾ ਜਦ ਮੇਰੇ ਕੋਲ ਆਇਆ ਨਾ ਤੇ ਮੈਨੂੰ ਇਹ ਕਿਹਾ ਵੀ ਤੂੰ ਰੋਣਾ ਕਿਹਾ ਮੈਂ ਗੱਲ ਕੀ ਹੈ ਕਹਿੰਦਾ ਮੇਰਾ ਰਲਾ ਖੁਸ਼ ਹੋਇਆ ਜਾ ੱੱਕਾ ਹੋ ਗਿਆ ਫਰਾਂ ਫਰ ਤਾਂ ਸਰਿਆ ਨਹੀਂ ਕੁਛ ਉਹਦਾ ਜਵਾਬ ਪਤਾ ਕੀ ਸੀ ਕਹਿੰਦਾ ਮੈਂ ਉਸ ਲੱਖ ਸਵਾ ਲੱਖ ਬੰਦੇ ਨੂੰ ਬਿਹਾਰੀ ਨੂੰ ਦੇਈ ਬੈਠਾ ਪਹਿਲਾਂ ਮੈਨੂੰ ਐ ਮੇਰੇ ਪੈਸੇ ਨ ਡੁੱਬ ਜਾਣ ਇਹ ਮਾਨਸਿਕਤਾ ਪੰਜਾਬੀਆਂ ਦੀ ਸੋਚ ਲੋ ਇੱਥੇ ਖੜ ਗਏ ਆ ਸੋਚ ਆ ਸਾਡੀ ਉਹਨੂੰ ਆਪਣੀ ਇੱਜ਼ਤ ਨਾਲ ਅਣਖ ਨਾਲ 18 ਸਾਲ ਦੀ ਬੱਚੀ ਨਾਲ ਕੋਈ ਲਾਗ ਵਾਅ ਵਾਸਤਾ ਨਹੀਂ ਉਹਨੂੰ ਇਹ ਲੱਗਿਆ ਵੀ ਜੇ ਮੈਂ ਕੁਝ ਬੋਲ ਪਿਆ ਭੱਜ ਗਿਆ ਮੇਰਾ ਲੱਖ ਦੂਹ ਲੱਖ ਰੁਪਇਆ ਮੈਨੂੰ ਦੇਈ ਬੈਠਾ ਉਹ ਮਰ ਲੈ ਕੇ ਭੱਜ ਜਾਊਗਾ ਦੂਜੀ ਘਟਨਾ ਸੁਣੋ ਉਸੇ ਪਿੰਡ ਦੀ ਘਟਨਾ ਹੈ ਇੱਕ ਦੁਕਾਨਦਾਰ ਨੇ ਦੱਸੀ ਮੈਨੂੰ ਕਹਿੰਦਾ ਭਾਈ ਇੱਥੋਂ ਆਹ ਬੀਹ ਜਿਹੜੀ ਬੀਹ ਤੇ ਆਪਾਂ ਤੁਰੇ ਜਾਂਦੇ ਆ ਕਹਿੰਦਾ ਇੱਥੋਂ ਚੌਥਾ ਪੰਜਵਾਂ ਖੜਾ ਹੈ ਉਹਨੇ ਵੀ ਇੱਕ ਪਰਵਾਸੀ ਰੱਖਿਆ ਹੋਇਆ ਘਰੇ ਕਹਿੰਦਾ ਮੈਥੋਂ ਹੋ ਆ ਕੇ ਨਾ ਕਹਿੰਦਾ ਬੀਬੀਆਂ ਕੱਪੜੇ ਪਾਉਂਦੀਆਂ ਨੇ ਅੰਦਰੂਨੀ ਉਹ ਲੈ ਕੇ ਗਿਆ ਇੱਕ ਵਾਰੀ ਤੇ ਅਕਾਉਂਟਮ ਲੈ ਕੇ ਗਿਆ ਕਹਿੰਦਾ ਮੈਂ ਜੇ ਦੂਜੀ ਵਾਰੀ ਸਮਾਨ ਇਹ ਜਾ ਲੈਣ ਆਇਆ ਤਾਂ ਮੈਂ ਪੁੱਛੇ ਵੀ ਤੂੰ ਕੀ ਕਰਨਾ ਇਹ ਕਹਿੰਦਾ ਪਰਿਵਾਰ ਹੀ ਹੈ ਨਹੀਂ ਨਾ ਤੂੰ ਵਿਆਹ ਹੈ ਨਾ ਤੇਰੇ ਘਰ ਵਾਲੀ ਐ ਇੱਥੇ ਕੋਈ ਖਨਾਸ ਕੇ ਤੁਰ ਗਿਆ ਜਵਾਬ ਨਹੀਂ ਦਿੱਤਾ ਕਹਿੰਦਾ ਫੇਰ ਆਇਆ ਮਹੀਨੇ ਦੋ ਮਹੀਨੇ ਬਾਅਦ ਕਹਿੰਦਾ ਮੈਂ ਬਿਠਾ ਲਿਆ ਕਹਿੰਦਾ ਮੈਂ ਪਿਆਰ ਨਾਲ ਪੁੱਛਿਆ ਵੀ ਇਹ ਕਾਦੀ ਖਾਤਰ ਕਹਿੰਦਾ ਸਰਦਾਰ ਨਹੀਂ ਖਾਤਰ ਲੈ ਕੇ ਚੱਲਿਆ ਤੀਜੀ ਗੱਲ ਸੁਣ ਲੋ ਲੋਕ ਸਭਾ ਦੀਆਂ ਵੋਟਾਂ ਸੀਗੀਆਂ ਮੈਂ ਕਿਸੇ ਬੰਦੇ ਦੇ ਘਰੇ ਗਿਆ ਬਹੁਤ ਵੱਡਾ ਪਰਿਵਾਰ ਕਾਫੀ ਤਖੜਾ ਬੰਦੇ ਦਾ ਤਮਚਾਂ ਸੀਗਾ ਚਾਹ ਧਰ ਲਈ ਬਾਈ ਨੇ ਵੋਟਾਂ ਖਤਰ ਗਈ ਸੀ ਚਾਹ ਬਣਾ ਲਈ ਲੈ ਕੇ ਇੱਕ ਪ੍ਰਵਾਸੀ ਚਾਹ ਧਰਨ ਆ ਗਿਆ ਮੈਨੂੰ ਪੁੱਛਿਆ ਮਾ ਬਾਈ ਇਹ ਕਿਵੇਂ ਕਹਿੰਦਾ ਬਾਈ ਇਹ ਆਪਣੇ ਪਿਛਲੇ 15 ਸਾਲ ਤੋਂ 16 ਸਾਲ ਤੋਂ ਕੰਮ ਕਰਦਾ ਉਸ ਬੰਦੇ ਦੇ ਘਰੇ ਦੋ ਮਟਿਆਰਾਂ ਕੁੜੀਆਂ ਸੀ ਉਹਨੂੰ ਮੈਂ ਕਿਹਾ ਬਾਈ ਅੱਖ ਦੇ ਕੋਲੇ ਘਿਓ ਨਹੀਂ ਰੱਖੀ ਦਾ ਤੇਰੇ ਘਰੇ ਦੋ ਮਟਿਆਰਾ ਕੁੜੀਆਂ ਤੋਂ ਚੁੱਲ੍ਹੇ ਦੇ ਬੰਦਾ ਚੜਾਈ ਕਰਦਾ ਹੁਣੇ ਮੈਨੂੰ ਪਤਾ ਕੀ ਕਿਹਾ ਨਹੀਂ ਬਾਈ ਬੜਾ ਭਰੋਸੇ ਵਾਲਾ ਬਹੁਤ ਯਕੀਨ ਵਾਲਾ ਬੜਾ ਇਮਾਨਦਾਰ ਆ ਸਾਡੇ ਲੋਕਾਂ ਨੇ ਗੁੱਸਾ ਨਾ ਕਰਿਓ ਓਏ ਤੁਸੀਂ ਨਿਰਪਰ ਹੋਗੇ ਨਾ ਲੋਕਾਂ ਤੇ ਤੁਹਾਨੂੰ ਇਹ ਨਾਲ ਦਾ ਸਾਥੋਂ ਕੰਮ ਨਹੀਂ ਹੋਣਾ ਤੁਸੀਂ ਇਹਨਾਂ ਨੂੰ ਖੇਤਾਂ ਚੋਂ ਆਪਣੇ ਮੋਟਰਾਂ ਤੋਂ ਚੁੱਲ੍ਹਿਆਂ ਤੇ ਲਿਆਂਦਾ ਹੁਣ ਕਹਾਂ ਤੁਸੀਂ ਕੀ ਕਹਿੰਦੇ ਹੋ ਜਾਂਦੇ ਘਰੋਂ ਆਪ ਨਿਕਲ ਜਾਂਦੇ ਹੋ ਲਰਾਮੂ ਆ ਸਰਦਾਰ ਨੀ ਨਾ ਨਾ ਕੱਪੜੇ ਧਵਾ ਦੀ ਸੁਕਾ ਦੀ ਆ ਗੋਹਾ ਕੋੜਾ ਕਰਾ ਦੀ ਆ ਕੰਮ ਕਰਾ ਦੀ ਆ ਉਹ ਕੰਮ ਕਰਾ ਦੀ ਤੇਰੋਂ ਦੂ ਬਾਦ ਪਤਾ ਹੁੰਦਾ ਕੀ ਅਸਲ ਹੁਣੇ ਮੇਰੀਆਂ ਗੱਲਾਂ ਤੁਹਾਨੂੰ ਐ ਲੱਗਣਗੀਆਂ ਬਿਵਾਰਕੀਆਂ ਕੌਣੀਆਂ ਕੰਗਾ ਚੁੱਲਿਆਂ ਵੀ ਲੜਨਗੇ ਜਿੰਨਾਂ ਦੇ ਚੁੱਲਿਆਂ ਚੜਾਏ ਹੋਏ ਨੇ ਇਹ ਫਿਰ ਉਹ ਕੱਲੇ ਛੋਡੇ ਗੋਹੇ ਕੁੜੇ ਨਹੀਂ ਕਰਦੇ ਛੋੜੀਆਂ ਮੱਜਾਂ ਦੀਆਂ ਧਾਰਾ ਨਹੀਂ ਕੱਢਦੇ ਥੋੜੇ ਚੁੱਲੇ ਚੌਕੇ ਨੇ ਸਾਹਮਣੇ ਕੁਪਰ ਥੋੜਾ ਹੋਰ ਵੀ ਕੋ ਸਾਹਮਣੇ ਬੈਠੇ ਆ ਹੁਣ ਮੈਂ ਅਗਲੀ ਗੱਲ ਕੀ ਕਹਾਂ ਤੁਹਾਨੂੰ ਐਸ ਐਸ ਹੱਦ ਤੱਕ ਅਸੀਂ ਨਿੱਗਰ ਚੁੱਕੇ ਆ ਇਹ ਸਚਾਈ ਬਿਆਨ ਕਰ ਰਿਹਾ ਪੰਜਾਬ ਦੇ ਲੋਕਾਂ ਦੀ ਮੈਂ ਫਿਰ ਥੋੜੇ ਮਰਚਾ ਲੱਗਦੀ ਹੈ ਯਾ ਗੱਲਾਂ ਕਿਉਂ ਕਰਦਾ ਤੂੰ ਇਹ ਸੱਚ ਬਿਆਨ ਕਰ ਰਿਹਾ ਮੈਂ ਬਹੁਤ ਬੰਦਿਆਂ ਨਾਲ ਮੇ ਫੋਨ ਤੇ ਗੱਲ ਹੋਈ ਭਾਈ ਕੰਮ ਕਿਵੇਂ ਕਰਾਂਗੇ ਯਾਰ ਇਹਨਾਂ ਦਾ ਕੰਮ ਕੌਣ ਕਰੂਗਾ ਤੁਸੀਂ ਮਰ ਗਏ ਥੋੜਾ ਹੱਟੇ ਆ ਸੋਇਸ ਕਰਕੇ ਇਹ ਅਕਲ ਨੂੰ ਹੱਥ ਮਾਰ ਲਓ ਇਕੱਠੇ ਹੋ ਜੋ ਅਗਲੀ ਗੱਲ ਮੈਂ ਤੁਹਾਨੂੰ ਹੋਰ ਦੱਸ ਦਿੰਨਾ ਆ ਜਿੰਨਾ ਸਾਡਾ ਐਸਵੀ ਭਾਈਚਾਰਾ ਸਭ ਤੋਂ ਵੱਧ ਇਹਨਾਂ ਦਾ ਨੁਕਸਾਨ ਹੋ ਰਿਹਾ ਹੈ ਇਹਨਾਂ ਦੇ ਹੱਕ ਤੇ ਡਾਕਾ ਵੱਜ ਰਿਹਾ ਹੈ ਕੀ ਮੈਂ ਬਾਤ ਦੇ ਰਿਹਾ ਯਾਰ ਜੁਗਾਰ ਨਾਲ ਰੱਖ ਹੋਇਆ ਗਿਆ ਆ ਜਿੰਨੀਆਂ ਸਰਕਾਰ ਵੱਲੋਂ ਸਹੂਲਤਾਂ ਮਿਲਦੀਆਂ ਉਹ ਇਹ ਲੈ ਰਹੇ ਨੇ ਸਾਰੇ ਐਸਸੀ 60 ਕਿਟ ਬਣਾ ਕੇ ਪਰ ਉਹ ਸੁਪੈ ਚੁਲੇ ਆ ਕੇ ਆ ਜਿਹੜੀ 2 लाख ਦਾ ਸਰਕਾਰ ਕਹਿੰਦੀ ਆ ਇਲਾਜ ਫ੍ਰੀ ਕਰਿਆ ਕਰਾਂਗੇ ਉਹ ਸਾਰੀਆਂ ਸਹੂਲਤਾਂ ਇਹ ਲੈਣਗੇ ਸਾਡਾ ਪੰਜਾਬ ਦਾ ਮਜ਼ਦੂਰ ਤਾਂ ਵਿਚਾਰਾ ਮਾਰਿਆ ਗਿਆ ਸਾਰਾ ਕੰਮ ਉਹਦਾ ਖੋਹਿਆ ਗਿਆ ਤੇ ਸਾਡੇ ਜ਼ਿਮੀਂਦਾਰ ਭਰਾ ਵੀ ਕੀ ਸੋਚਦੇ ਇਹੀ ਹੁੰਦੇ ਆ ਉਹਨਾਂ ਦੀ ਸੋਚ ਇਹੀ ਆ ਵੀ ਕੋਈ ਗੱਲ ਨੇ ਸਾਡੇ ਵਾਲੇ ਬੰਦੇ ਸ਼ੀਸ਼ਾ ਮੰਗਦੇ ਆ 700 ਮੰਗਦੇ ਆ 500 ਮੰਗਦੇ ਆ 300 ਜੀ ਆ ਜਾਣਗੇ। ਸੋ ਸਾਡੀ ਵੇਤੀ ਖੜ ਗਈ ਆ। ਦੋ ਭਰਾ ਜਿਹੜੀ ਲਾਈ ਬੈਠਾ ਰਿਹੜੀ ਦੋ ਬੰਦੇ ਇੱਕ ਸਾਡਾ ਹੋਵੇ ਇੱਕ ਪ੍ਰਵਾਸੀ ਹੋਵੇ ਸਾਡੇ ਵਾਲੇ ਬੰਦੇ ਉਹਦੇ ਕੋਲ ਜਾਏ ਖਾਣਗੇ। ਪੰਜਾਬ ਦੇ ਵਿੱਚ ਆਈ ਵੀਰ ਸੈਂਟਰ ਪਤਾ ਕਿਉਂ ਖੁੱਲ ਗਏ? ਟੀਕਾ ਲੈਣ ਵਾਲੇ ਟੀਕੇ ਨਾਲ ਜਵਾਖ ਲੈਣ ਵਾਲੇ ਮੈਂ ਬਜ਼ਾਰਾਂ ਜਾਣਾ ਸ਼ਰਾਂ ਜਾਣਾ ਦੇਖਦਾ ਗੋਲ ਗੱਪੇ ਰੇੜੀ ਦੇ ਉੱਤੇ ਮੋਮਸੀਆਂ ਰੇੜੀਆਂ ਨੂਡਲਾਂ ਦੀਆਂ 버ਗਰਾਂ ਦੀਆਂ ਪੀਜਿਆਂ ਦੀਆਂ ਗੋਲ ਗੱਪਿਆਂ ਦੀਆਂ ਸਮੋਸਿਆਂ ਦੀਆਂ ਰੇੜੀਆਂ 'ਤੇ ਲੋਕਾਂ ਐ ਖੜੇ ਹੁੰਦਾ ਜਿਵੇਂ ਮੱਖੀਆਂ ਜੰਬੜੀਆਂ ਹੁੰਦੀਆਂ ਗੁੜ ਨੂੰ ਇੰਨਾ ਇਕੱਠ ਹੁੰਦਾ ਰੇੜੀਆਂ 'ਤੇ ਆ ਖਾ ਖਾ ਕੇ ਨੀਰਾ ਮੈਦਾ ਨੀਰੀ ਮੌਤ ਨੀਰੀ ਜ਼ਹਿਰ ਜਿੰਨਾ ਫਾਸਟ ਫੂਡ ਜੰਕ ਫੂਡ ਤਲਿਆ ਫੜਿਆ ਖਾ ਰਹੇ ਹੋ ਜ਼ਹਿਰ ਖਾ ਖਾ ਕੇ ਤੁਸੀਂ ਖੱਸੀ ਹੋਈ ਜਾਂਦੇ ਹੋ ਸੋਡੇ ਨਹੀਂ ਜਵਾਬ ਪੈਦਾ ਹੁੰਨੇ ਆ ਸਾਰਾ ਪੰਜਾਬ ਇਸ ਕੰਮ ਤੇ ਲੱਗਿਆ ਹੋਇਆ ਮੈਂ ਆ ਹੁਣ ਮੈਂ ਰਾਮਪੁਰੇ ਆਇਆ ਸ਼ਹਿਰ ਨੇੜੇ-ਨੇੜੇ ਰਾਮਪਰਾ ਪੈਂਦਾ ਜੂਸ ਵਾਲੇ ਕੋਲ ਦੋ ਬੰਦੇ ਨਹੀਂ ਹੈਗੇ ਪੀਣ ਵਾਲੇ ਕੋਲੇ ਤੇ ਉਥੇ ਰੇੜੀਆਂ ਲੱਗੀਆਂ ਤਿੰਨ ਚੌਂ ਚ ਸੀ ਪੰਜ ਚੌਂ ਦੇ ਵਿੱਚ ਤੇ 70 80 ਬੰਦੇ ਖੜੇ ਆ ਨਾਲ ਜਵਾਕਾਂ ਨੂੰ ਲੈ ਕੇ ਖੜ ਜਾਂਦੇ ਆ ਵੀ ਤੁਸੀਂ ਤਾਂ ਜ਼ਹਿਰ ਖਾਣੇ ਆ ਜਵਾਖ ਨੂੰ ਕ ਮਾਰੀ ਜਾਂਦੇ ਹੋ ਸਾਡਾ ਖਾਣਾ ਪੀਣਾ ਦਾਰੂ ਨਾਲ ਡਾਕ ਕੇ ਲਾਣ ਨਾਲ ਸੌ ਜਾਂਦੇ ਹੋ ਸਾਡਾ ਡਾਕਟਰ ਗਗਨ ਗੈਸਟਰ ਵਾਲਾ ਉਹਦੇ ਕੋਲ ਮੈਂ ਜਾਨਾ ਸ਼ਰਾਬ ਨਾਲ ਡੱਕੇ ਜਿਹੜੇ ਸ਼ਰਾਬੀ ਨੇ ਉੱਥੇ ਲੀਵਰ ਰੂਵਰ ਖਤਮ ਹੋ ਗਏ ਗੁਰਦੇ ਖਤਮ ਹੋ ਗਏ ਉੱਥੇ ਅਡਾਂਦੇ ਪਈਆ ਦੋ ਤਿੰਨ ਰੋਜ਼ ਮਰ ਜਾਂਦੇ ਐ ਜਾਂ ਲਾਣ ਪੀ ਕੇ ਮਰੀ ਜਾਂਦੇ ਹੋ ਜਾਂ ਜ਼ਹਿਰ ਵਾਲਾ ਖਾਈ ਪੀ ਜਾਂਦੇ ਹੋ ਜਾਂ ਜ਼ਹਿਰ ਵਾਲਾ ਪਾਣੀ ਪੀ ਜਾਂਦੇ ਹੋ ਜਾਂ ਮੈਦੇ ਖਾਈ ਜਨੇ ਖੜੇ ਰਿਹੜੀਆਂ ਦੇ ਉੱਤੇ ਤੇ ਛੋਡੇ ਕਿੱਥੋਂ ਸਪਰਮ ਛੋਡਾ ਕਿੱਥੋਂ ਛੋਡੇ ਸਪਰਮ ਕਾਉਂਡ ਬਣਨੇ ਛੋਡੇ ਕਿੱਥੋਂ ਸਗਰਾਂ ਨੂੰ ਬਣਨੇ ਬੱਚਾ ਪੈਦਾ ਕਰਨ ਵਾਲੇ ਪਰ ਠੀਕ ਜਿਹਨੇ ਜਵਾਬ ਲਾਉਂਗੇ ਜਾਂ ਫਰ ਹੈ ਜਾਂ ਕੋ ਚੱਲੂ ਜੋ ਮੈਂ ਸੁਨਾਈਆਂ ਕਹਾਣੀਆਂ ਆ ਕੁਝ ਹੋਈ ਜਾਂਦਾ ਪਿੰਡਾਂ ਦੇ ਵਿੱਚ ਅਗਲੀ ਗੱਲ ਬਾਹਰ ਲਓ ਤੁਸੀਂ ਵੀ ਸੁਣ ਲਓ ਹੁਣ ਥੋੜੀ ਬਾਹਰ ਦੀ ਗੱਲ ਕਰਨ ਲਗੇ ਆਪਾਂ ਇੰਗਲੈਂਡ ਦੇ ਵਿੱਚ ਪਰਸੋਂ ਇੱਕ ਬਹੁਤ ਵੱਡਾ ਮਜਾਰਾ ਹੋਇਆ ਟੌਮੀ ਰੌਬਸਨ ਨਾਮ ਦਾ ਬੰਦਾ ਜਿਹਨੇ ਪੂਰਾ ਇੰਗਲੈਂਡ ਹਿਲਾ ਕੇ ਰੱਖ ਦਿੱਤਾ ਲੱਖ ਡੇਢ ਲੱਖ ਬੰਦਾ ਇਕੱਠਾ ਕਰ ਗਿਆ ਉਹ ਉਹਨਾਂ ਨੇ ਵੀ ਇਹੀ ਮਹਿਮ ਚਲਾਈ ਹੈ ਵੀ ਸਾਡੀ ਡੈਮੋਗ੍ਰਾਫੀ ਬਦਲਦੀ ਇਹ ਬਾਹਰਲੇ ਨੂੰ ਕੱਢੋ ਇੱਥੋਂ ਛੇਤਰ ਥੋੜੇ ਉਧਰ ਹੀ ਫਿਰਨ ਲੱਗ ਗਿਆ ਆਸਟ੍ਰੇਲੀਆ ਜੀ ਮੁਜਾਰੇ ਹੋਏ ਆ ਅਮਰੀਕਾ ਦੇ ਵਿੱਚ 33 ਸਾਲਾਂ ਬਾਅਦ 33 ਸਾਲ ਤੋਂ ਰਹਿ ਰਹੀ ਬੁਢੀ 1992 ਦੀ ਕੱਢ ਕੇ ਬਾਹਰ ਮਾਰੀ ਅਗਲੇ ਨੇ ਵੀ ਆ ਜਾ ਗ੍ਰੇਟਰ ਵਾਲੇ ਛੇਤਰ ਫਿਰਨੇ ਸ਼ੁਰੂ ਹੋ ਗਏ ਅਮਰੀਕਾ ਦੇ ਵਿੱਚ ਇੱਕ ਆਪਣੇ ਬੰਦੇ ਨੂੰ ਇਧਰਲੇ ਨੂੰ ਮਾਰਿਆ ਗਿਆ ਉਹਦਾ ਗਲ ਵੱਢ ਕੇ ਫੁੱਟਬਾਲ ਬਣਾ ਕੇ ਛੱਡਿਆ ਗਿਆ ਸੜਕ ਦੇ ਉੱਤੇ ਇੱਕ ਬੰਦੇ ਦੁਆਰਾ ਇੰਗਲੈਂਡ ਦੇ ਵਿੱਚ ਜਿਹੜੀ ਗਰੂਮਿੰਗ ਹੋ ਰਹੀ ਆ ਉੱਥੋਂ ਤਾਂ ਆਪਦੇ ਮੁੰਡੇ ਫੋਨ ਕਰਦੇ ਆ ਉਹ ਕਹਿੰਦੇ ਭਾਈ ਐਨੇ ਇੱਥੇ ਸੀਰੀਆ ਤੋਂ ਕਤਰ ਤੋਂ ਦੋਹੇ ਤੋਂ ਅਫਗਾਨਿਸਤਾਨ ਤੋਂ ਰਾਂ ਤੋਂ ਰਾਖ ਤੋਂ ਕੰਬੋਡੀਆ ਤੋਂ ਥੋਪੀਆ ਤੋਂ ਪਰਸਤੀਨ ਤੋਂ ਇੰਨਾ ਇੱਥੇ ਮੁਸਲਮਾਨ ਆ ਚੁੱਕੇ ਆ ਇੰਗਲੈਂਡ ਦੇ ਵਿੱਚ ਉਹਨੇ ਅੰਗਰੇਜ਼ਾਂ ਦੀਆਂ ਚਲੋ ਜਦੋਂ ਸਾਲ ਦੀਆਂ ਬੱਚੀਆਂ ਨਾਲ ਰੂਮਾਂ ਨੂੰ ਸ਼ੁਰੂ ਕਰਤੀ ਸਿੱਖਾਂ ਦੀਆਂ ਕੁੜੀਆਂ ਨਾਲ ਸ਼ੁਰੂ ਕਰਤੀ ਤੇ ਸਾਡੇ ਵਾਲੇ ਉੱਥੇ ਦੱਸਿਆ ਮੈਨੂੰ ਕਹਿੰਦਾ ਬਰਮਿੰਗਮ ਦੇ ਵਿੱਚ 50 ਗੁਰਦੁਆਰੇ ਬਣਾਈ ਬਠਾ ਅੱਧਾ ਕਿਲੋਮੀਟਰ ਤੇ ਗੁਰਦੁਆਰਾ ਕੋਈ ਕਮੈਂਟਰੀ ਸ਼ਾਇਦ ਹੈ ਕਹਿੰਦਾ ਉੱਥੇ 6 ਕਿਲੋਮੀਟਰ ਦਾ ਸ਼ਹਿਰ ਹੈ 13 ਗੁਰਦੁਆਰੇ ਆ ਅਸੀਂ ਲੰਗਰ ਲਾਉਣ ਤੇ ਦੱਬੀ ਰੱਖੀਏ ਕੰਮ ਤੇ ਗੁਰਦੁਆਰੇ ਬਣਾਉਣ ਤੇ ਜ਼ੋਰ ਦੇਈ ਰੱਖੀਏ ਉਹ ਗਣ ਅੰਗਰੇਜ਼ ਚੜਦੇ ਆ ਤਾਂ ਗੱਲਾਂ ਨੂੰ ਦੇਖ ਕੇ ਵੀ ਕੀ ਕਰੀ ਜਾਂਦੇ ਆ ਜਿਹੜੀ ਲੜਾਈ ਲੜਨੀ ਹੈ ਉਹ ਲੜਦੇ ਨਹੀਂ ਇਧਰੋਂ ਵੇਚ ਵੇਚ ਜ਼ਮੀਨਾਂ ਘਰਾਂ ਨੂੰ ਲਾ ਕੇ ਜਿੰਦੇ ਪਾਪਾ ਕੇ ਕੋਠੀਆਂ ਜਾਂ ਪ੍ਰਵਾਸੀ ਬਿਠਾਤੇ ਤੇ ਆ ਬਾਹਰ ਉੱਡ ਗਏ ਮੁੜ ਕੇ ਦੱਸਦਾ 15-15 ਸਾਲ ਗੇੜੇ ਨਹੀਂ ਮਾਰਦੇ ਪੰਜਾਬ ਨਾਲ ਕੋ ਲੈਣਾ ਦੇਣੀ ਨਹੀਂ ਰਹਿ ਗਿਆ ਇਹਨਾਂ ਲੋਕਾਂ ਦਾ ਇਹ ਗੱਲ ਵੀ ਮੈਂ ਤੁਹਾਨੂੰ ਪਿਛਲੇ 4-5 ਸਾਲ ਤੋਂ ਕਲਪਦਾ ਆ ਰਿਹਾ ਬਾਹਰਲੇ ਤੋਂ ਹੀ ਸੁਣ ਲਓ ਸੋਡੇ ਯੁੱਤੀ ਫਿਰ ਨਹੀਂ ਫਿਰਨੀ ਕਿੱਥੇ ਭਜੋਗੇ ਆ ਮੈਨੂੰ ਸੁਣਾਈ ਗੱਲ ਇੱਕ ਬਾਈ ਨੇ ਬਾਹਰ ਆਸਟ੍ਰੇਲੀਆ ਵਾਲੇ ਨੇ ਉਹ ਕਹਿੰਦਾ ਭਾਈ ਇੱਥੇ 4-5 ਜਣੇ ਇਕੱਠੇ ਹੁੰਦੇ ਆ ਜਗਾ ਲਈ ਗੁਰਦੁਆਰਾ ਬਣਾ ਲੈਂਦੇ ਆ ਮੋਟਾ ਲੋਨ ਚੱਕ ਲੈਂਦੇ ਆ ਗੁਰਦੁਆਰੇ ਦੇ ਉੱਤੇ ਗੁਰੂ ਘਰ ਦੇ ਉੱਤੇ ਉਹ ਗੁਰਦੁਆਰੇ ਦੇ ਚੜਾਵੇ ਨਾਲ ਲੋਨ ਲਾਹੀ ਜਾਂਦੇ ਆ ਜਦੋਂ ਪੰਜਾਂ ਦਾਸ علاوہ ਲੋਨ ਲੈ ਜਾਂਦਾ ਫਿਰ ਜਦੋਂ ਜੀ ਜੀ ਕਰਦਾ ਉਹਦਾ ਜਿਹਨੂੰ ਮਰਜ਼ੀ ਦੇ ਦੇਣਾ ਉਹ ਗੁਰਦੁਆਰਾ ਉਹਨਾਂ ਦੀ ਨਿੱਜੀ ਪ੍ਰਾਪਰਟੀ ਹੈ ਨਿੱਜੀ ਜਾਇਦਾਦ ਹੈ ਕੋਈ ਲੋਕ ਸਦਾ ਉਹਨੂੰ ਰੋਕੂਗਾ ਪਰ ਸੰਕਾਲ ਕਰ ਦਿੰਦੇ ਆ ਕਹਿੰਦਾ ਧੰਦਾ ਬਣਾ ਲਿਆ ਲੋਕਾਂ ਨੇ ਜਾ ਕੇ ਯਾਰ ਛੋਡੇ ਲਈ ਐਸ ਵੇਲੇ ਪੈਸਾ ਮੁੱਖ ਹੈ ਪੈਸਾ ਡਾਲਰ ਪਾਉਂਡ ਰੁਪਿਆ ਇਹਦਾਂ ਰੁਪਿਆ ਚਾਹੀਦਾ ਹੈ ਉਦੋਂ ਤੁਹਾਨੂੰ ਡਾਲਰ ਚਾਹੀਦੇ ਆ ਪਾਉਂਡ ਚਾਹੀਦੇ ਆ ਸੋਨੂੰ ਕੋਈ ਧਰਤੀ ਨਾਲ ਨਹੀਂ ਕੋਈ ਇਤਿਹਾਸ ਨਾਲ ਕੋਈ ਬੋਲੀ ਨਾਲ ਕੋਈ ਇੱਜ਼ਤ ਨਾਲ ਕੋਈ ਅਣਖ ਨਾਲ ਕੋਈ ਕਰਤਾਰ ਨਾਲ ਕੋਈ ਸੋਡਾ ਲੈਣਾ ਦੇਣਾ ਨਹੀਂ ਰਹਿ ਗਿਆ ਮੋੜਿ ਆਓ ਪਰਤਿ ਆਓ ਚੰਗੇ ਰਹੋਗੇ ਨੇ ਪੈੜੀ ਹੋਣੀ ਆ ਲੈ ਲੋ ਮਾੜੀ ਮੋਟੀ ਇੱਧਰ ਕੋਈ ਜ਼ਮੀਨ ਜੇ ਵੇਚ ਕੇ ਗਏ ਆ ਸਾਂਭ ਲੋ ਆਪਣੀਆਂ ਜਿਹੜੀਆਂ ਨੇ ਪਈਆਂ ਛੋਡੀਆਂ ਕੋਠੀਆਂ ਚਾਰ-ਚਾਰ ਮੰਜ਼ਲੀਆਂ ਦੁਆਬੇ ਵਾਲੋਂ ਸੋਨੂੰ ਕਹਿਣ ਲੱਗੇ ਆ ਹੁਣ ਤਾਂ ਮਾਝੇ ਮਾਲ ਵਿੱਚ ਵੀ ਇਹ ਕੰਮ ਸ਼ੁਰੂ ਹੋ ਗਿਆ ਅਸਰਾ ਦੁਆਬਾ ਖਾਲੀ ਹੋਇਆ ਪਿਆ ਸਾਂਭ ਲੋ ਆਪੇ ਨੇ ਥੋੜੇ ਜਵਾਕ ਨੇ ਥੋੜੇ ਕੋਲੇ ਰਹਿਣੇ ਯਾਦ ਰੱਖ ਲਓ ਕੁੜੀ ਕਾਲੇ ਗੋਰੇ ਨਾਲ ਜਾਊਗੀ ਮੁੰਡਾ ਕਾਲੀ ਗੋਰੀ ਨਾਲ ਜਾਊਗਾ ਤੁਰੇ ਫਿਰੋ ਫਰ ਸੋ ਇਸ ਲਈ ਮੈਂ ਇਹੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਕਿ ਇੱਕ ਤਾਂ ਜਿਹੜੀ ਵੀ ਗੱਲ ਕਰਨੀ ਹੈ ਸ਼ਾਂਤਮਈ ਤਰੀਕੇ ਨਾਲ ਕਰੋ ਸੰਗਰਸ਼ ਨੂੰ ਸ਼ਾਂਤਮਈ ਚਲਾਓ ਜਿਹੜੇ ਵੀ ਮਤੇ ਪਾ ਰਹੇ ਹੋ ਉਹਦੀਆਂ ਸ਼ਰਤਾਂ ਹੋਣ ਵੀ ਜਿਹੜਾ ਬੰਦਾ ਰੱਖਣਾ ਹੈ ਜਿਹਨੇ ਰੱਖਣਾ ਹੈ ਜਿਹੜੇ ਘਰ ਨੇ ਰੱਖਣਾ ਉਸ ਬੰਦੇ ਦੀ ਜ਼ਿੰਮੇਵਾਰੀ ਨਾਲ ਤੈਅ ਕਰੋ ਉਹਦੀ ਵੈਰੀਫਿਕੇਸ਼ਨ ਉਹਦੀ ਪੜਤਾਲ ਪੁਲਿਸ ਦੁਆਰਾ ਹੋਣੀ ਚਾਹੀਦੀ ਹੈ ਰਿਕਾਰਡ ਚੈੱਕ ਹੋਣਾ ਚਾਹੀਦਾ ਵੇ ਕਿਥੋਂ ਆਇਆ ਦਾ ਬੈਕਗਰਾਉਂਡ ਕੀ ਆ ਦਾ ਪਿਛੋਕੜ ਕੀ ਹੈ ਉਥੋਂ ਕ੍ਰਾਈਮ ਕਰਕੇ ਜੁਰਮ ਕਰਕੇ ਬਲਾਤਕਾਰ ਕਰਕੇ ਕਤਲ ਕਰਕੇ ਇਧਰ ਭੱਜਿਆ ਆਉਂਦੇ ਆ ਇਧਰੋਂ ਕਰ ਉਧਰ ਭੱਜ ਜਾਂਦੇ ਆ ਇਕੱਠੇ ਹੋ ਜੋ ਇੱਕ ਹੋ ਜੋ ਆਪਣੇ ਬੰਦਿਆਂ ਦੀ ਬਾਹ ਫੜੋ ਆਪਣੇ ਬੰਦਿਆਂ ਨੂੰ ਕੰਮ ਦੇ ਤਰਜੀਹ ਦਿਓ ਜਿ cục ਕਮ ਦੇਣਾ ਵੀ ਆ ਤਾਂ ਮੈਂ ਫੇਰ ਕਹਿੰਦਾ ਮਾਨ ਸਾਹਿਬ ਸੋਚਿਓ ਇਹ ਗੱਲ ਦੇ ਉੱਤੇ ਗੌਰ ਕਰੋ ਕੋਈ ਬੰਦਾ ਕਿਸੇ ਦੇ ਖਿਲਾਫ ਨਹੀਂ ਕੋਈ ਵਿਰੋਧ ਨਹੀਂ ਕੋਈ ਨਫ਼ਰਤ ਨਹੀਂ ਕੋਈ ਫਰਕਾਪ੍ਰਸਤੀ ਨਹੀਂ ਅਸੀਂ ਵੀ ਚਾਹੁੰਦੇ ਹਾਂ ਵੀ ਇਹ ਕਾਨੂੰਨ ਬਣਨਾ ਚਾਹੀਦਾ ਅੱਜ ਗੈਰਾਤੀ ਅੱਜ ਮਰਾਠੀ ਅੱਜ ਬੰਗਾਲੀ ਅੱਜ ਤਾਮਲ ਅੱਜ ਦੂਜੇ ਤੀਜੇ ਸਾਰੇ ਆਪਣੀ ਬੋਲੀ ਆਪਣੀ ਵਿਰਸੇ ਆਪਣੀ ਪਛਾਣ ਲਈ ਅੱਜ ਗੋਰੇ ਇੰਗਲੈਂਡ ਦੇ 25% 25% ਇੱਕ ਸਾਲ ਦੇ ਵਿੱਚ ਪੂਰੇ ਯੂਰਪ ਦੇ ਵਿੱਚ ਮੁਸਲਮਾਨਾਂ ਦੀ ਆਬਾਦੀ ਵਧੀ ਹੈ ਤੇ ਗੋਰੇ ਚੀਕ ਉੱਠੇ ਹਣ ਹਰ ਬੰਦੇ ਨੂੰ ਖਤਰਾ ਖੜਾ ਹੋ ਗਿਆ ਆਸਟ੍ਰੇਲੀਆ ਨੂੰ ਖਤਰਾ ਖੜਾ ਹੋ ਗਿਆ ਵੀ ਇੰਨੇ ਬਾਹਰੋਂ ਆ ਕੇ ਬਸ ਗਏ ਅਸੀਂ ਕਿੱਥੇ ਜਾਵਾਂਗੇ ਮੈਂ ਕਹਿੰਦਾ ਸਹੀ ਪਿੱਟਦੇ ਆ ਮੈਂ ਹੱਕ 'ਚ ਨਹੀਂ ਹੈਗਾ ਇਸ ਗੱਲ ਦੇ ਵੀ ਸਾਡੇ ਬੰਦੇ ਬਾਹਰ ਜਾ ਕੇ ਪੱਕੇ ਤੌਰ ਤੇ ਬਸਨੀਕ ਬਣਨ ਸਾਡੇ ਬੰਦੇ ਬਾਹਰ ਜਾਣ ਕੰਮ ਕਰਨ ਵਾਪਸ ਇੱਥੇ ਆਉਣ ਕਿਉਂ ਉਹਨਾਂ ਦੇ ਤੁਸੀਂ ਸੱਭਿਆਚਾਰ ਗਾਲ ਰਹੇ ਹੋ ਕਿਉਂ ਉਹਨਾਂ ਦੀ ਪਛਾਣ ਖਤਮ ਕਰ ਰਹੇ ਹੋ ਜਿਹੜਾ ਇੰਗਲੈਂਡ ਜਿਹੜੇ ਗੋਰਿਆਂ ਨੇ ਪੂਣੀ ਦੁਨੀਆ ਤੇ ਰਾਜ ਕੀਤਾ ਉਹ ਇੰਗਲੈਂਡ ਦੇ ਵਿੱਚ ਛੋਟਾ ਜਿਹਾ ਮੁਰਖ ਦੇ ਵਿੱਚ ਆਪਦੀ ਹੋਂਦ ਨੂੰ ਬਚਾਉਣ ਲਈ ਲੜ ਰਿਆ ਆਪਦੇ ਜੱਦੀ ਮੁਲਕ ਦੇ ਵਿੱਚ ਦੇਖੋ ਕਿੱਧਰ ਨੂੰ ਹੋ ਗਈ ਗੱਲ ਉਹਨਾਂ ਨੂੰ ਫਿਕਰ ਪਏ ਖੜੇ ਆ ਮੈਂ ਕਹਿੰਦਾ ਟੌਮੀ ਰੌਬਨਸਨ ਜਿਹੜਾ ਉੱਠਿਆ ਨੌਜਵਾਨ ਸਲਾਮ ਆ ਯੋਧੇ ਨੂੰ ਸਲੂਟ ਆ ਯੋਧੇ ਨੂੰ ਉਹਨੇ ਆਪਦੀ ਹੋਂਦ ਬਚਾਉਣ ਲਈ ਲੜਾਈ ਵਿੱਢੀ ਐ ਵੀ ਕਦੋਂ ਵਾ ਸਾਰੇ ਸਾਡੇ ਆਖੇ ਆਗੇ ਕਬਜ਼ਾ ਕਰੀ ਜਾਂਦੇ ਹੋ ਮੋੜਿਓ ਹਰ ਬੰਦੇ ਨੂੰ ਆਦੀ ਪਛਾਣ ਪਿਆਰੀ ਹੁੰਦੀ ਹੈ ਹਰ ਬੰਦੇ ਨੂੰ ਆਪਣੀ ਹੋਂਦ ਪਿਆਰੀ ਹੁੰਦੀ ਹੈ ਆਪਣੀ ਹਸਤੀ ਪਿਆਰੀ ਹੁੰਦੀ ਹੈ ਜਿਹੜੇ ਬੰਦੇ ਅੰਦਰ ਮਾੜੀ ਮੋਟੀ ਵੀ ਜ਼ਮੀਰ ਜਾਉਂਦੀ ਹੁੰਦੀ ਹੈ ਜਾਗਦੀ ਹੁੰਦੀ ਹੈ ਉਹ ਬੰਦਾ ਆਪਣੀ ਹਸਤੀ ਨੂੰ ਮਾਰ ਕੇ ਕਦੇ ਵੀ ਜੀਉਂ ਸਕਦਾ ਛੋਟੇ ਦਾ ਪਤਾ ਨਹੀਂ ਕੀ ਕਿ ਇਧਰ ਉੱਡ ਗਈਆਂ ਹਸਤੀਆਂ ਕਰਦਾਰ ਜ਼ਮੀਰਾਂ ਪੈਸੇ ਮਗਰੀ ਹੋ ਗਏ ਤੁਰੇ ਫਿਰਦੇ ਕਾਂਵਲੇ ਡਿਪਰੈਸ਼ਨ ਦੇ ਸ਼ਿਕਾਰ ਹੋਏ ਬੈਠਾ ਤੁਸੀਂ ਕੈਨੇਡਾ ਦੇ ਵਿੱਚ ਹਰ ਚੌਥਾ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਆ ਬੁਰਾ ਹਾਲ ਆ ਪੈਸੇ ਹੈ ਨਹੀਂ ਬੈਂਕੇ ਦਿਹਾੜੇ ਥੋੜੇ ਤੁਰੇ ਫਿਰਦਿਆਂ ਕਿਸਤਾ ਇਹਦੀਆਂ ਆ ਗਈਆਂ ਉਹਦੀਆਂ ਆ ਗਈਆਂ ਆ ਹੋ ਗਿਆ ਆ ਹੋ ਗਿਆ ਆ ਇਸ ਮਾਝ ਖਪਾਈ ਕਰਦੇ ਫਿਰਦੇ ਰਹਿੰਦੇ ਆ ਆ ਧਰਤੀ ਸਾਨੂੰ ਕੁ ਖਿੰਮਰਨ ਦੇ ਦੂਗੀ ਜਿਹੜੀ ਗੀਣ ਦੁਨੀਆਂ ਦੇ ਲੋਕਾਂ ਨੂੰ ਜਾ ਸਕਦੀ ਆ ਤੋ ਸਾਰੇ ਇੱਕ ਸੱਜਣ ਲਖਦਾ ਕਿ ਵੋਟਾਂ ਖਾਤਰ ਬਾਈ ਸਹੀ ਗੱਲ ਐ ਇਥੇ ਕੁੱਲ ਬੰਦਾ ਇਹ ਦੱਲੇ ਲੋਕ ਆ ਮੈਂ ਕਹਿੰਦਾ ਜਿੰਨਾਂ ਨੂੰ ਸਿਰਫ ਆਪਣੀਆਂ ਵੋਟਾਂ ਪਿਆਰੀਆਂ ਨੇ ਇਹ ਵੋਟਾਂ ਲਈ ਇਹਨਾਂ ਨੇ ਪੰਜਾਬ ਦਾ ਘਾਣ ਕੀਤਾ ਨਾਸਮਾਰਿਆ ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਕੰਮ ਲੈਣ ਦੀ ਖਾਤਰ ਇਹਨਾਂ ਲੋਕਾਂ ਨੇ ਸਸਤੀਆਂ ਦਿਹਾੜੀਆਂ ਦੀ ਖਾਤਰ ਆਪਣੇ ਘਰਾਂ ਦੇ ਵਿੱਚ ਬੰਦੇ ਬਾਲੇ ਆਪਣੇ ਚੁੱਲ੍ਹੇ ਚੜਾਏ ਇਹਨਾਂ ਨੂੰ ਕੋਈ ਇੱਜ਼ਤ ਨਾਲ ਅਣਖ ਨਾਲ ਕੋਈ ਕੱਖ ਨਹੀਂ ਦੇ ਗਿਆ ਇਹਨਾਂ ਲੋਕਾਂ ਨੂੰ ਕੋਈ ਪੰਜਾਬ ਨਾਲ ਪਿਆਰ ਨਹੀਂ ਰਿਹਾ ਇਹਨਾਂ ਲੋਕਾਂ ਨੂੰ ਸੋ ਮੈਂ ਬਸ ਇਹੀ ਪੀਲ ਤੁਹਾਨੂੰ ਕਰਨੀ ਸੀ ਗੌਰ ਕਰ ਲਓ ਮੇਰਾ ਵੀਰ ਇਧਰੋਂ ਸੁਣ ਕੇ ਇਧਰੋਂ ਨਾ ਕੱਢੋ ਇਹ ਮੁੱਦਾ ਖਤਮ ਨਹੀਂ ਹੋਣਾ ਚਾਹੀਦਾ ਇਹ ਮੁੱਦਾ ਸ਼ਾਂਤਮਈ ਤਰੀਕੇ ਨਾਲ ਫੇਰ ਕਹਿਣਾ ਬਾਰ-ਬਾਰ ਕਹਿਣਾ ਪੰਜਾਬ ਬਰੂਦ ਦੇ ਢੇਰ ਤੇ ਬੈਠਿਆ ਤੇ ਇਹਨਾਂ ਸਰਕਾਰਾਂ ਦੀ ਹਿੰਸਿਆਂ ਦਾ ਜ਼ੋਰ ਲੱਗਿਆ ਪਿਆ ਵੀ ਇਹਨੂੰ ਡਾਂਬੂ ਲਾ ਕੇ ਪੰਜਾਬ ਦੀ ਜਿਵੰਨ ਦਾ ਸ਼ਿਕਾਰ ਖੇਡਿਆ ਜਾਵੇ ਕੋਈ ਮੌਕਾ ਐਸਾ ਨਾ ਦੇ ਦਿਓ ਕਿਤੇ ਹਿੰਸਕ ਹੋਣ ਦੀ ਲੋੜ ਨਹੀਂ ਕੋਈ ਹਿੰਸ ਗੱਲ ਕਰਨ ਦੀ ਲੋੜ ਨਹੀਂ ਸ਼ਾਂਤਮਈ ਤਰੀਕੇ ਨਾਲ ਬਸ ਕਾਨੂੰਨ ਬਣਾਉਣ ਵਾਲੇ ਕਹਾਣੀ ਨੂੰ ਲੈ ਕੇ ਜਾਣਾ ਹੈ ਸ਼ਾਂਤਮਈ ਚੱਲੋਗੇ ਤਕਨੂੰ ਨਾ ਆਪਾਂ ਬਣਾ ਕੇ ਹਟਾਂਗੇ ਜਿਹੜਾ ਦੂਜੇ ਸੂਬਿਆਂ ਦਾ ਕੀ ਹੋਊਗਾ ਉਹ ਸਰਕਾਰਾਂ ਦੇ ਦਬਾਅ ਪਾਉਂਗੇ ਇਹਨਾਂ ਪੋਲੀਟਿਕਲ ਬੰਦਿਆਂ ਨੂੰ ਤੁਸੀਂ ਇਹ ਸਵਾਲ ਜਵਾਬ ਕਰੋਗੇ ਵੀ ਇਹ ਮੁੱਦੇ ਠਾਓ ਇਹ ਕਾਨੂੰਨ ਬਣਨੇ ਚਾਹੀਦੇ ਆ ਤਾਂ ਜਾ ਕੇ ਇਹ ਮਸਲੇ ਜਿਹੜੇ ਹੱਲ ਹੋਣੇ ਆ ਬਾਈ ਹਿੰਸਕ ਹੋ ਕੇ ਮਸਲੇ ਨਹੀਂ ਹੱਲ ਹੁੰਦੇ ਹੁੰਦੇ ਇਹ ਰਾਹ ਨਾ ਫੜ ਲਿਓ ਬਈ ਇਹ ਤਾਂ ਚਾਹੁੰਦੇ ਨੇ ਕਿ ਹਾਂ ਇਹ ਹਿੰਸਕ ਹੋਣ ਤੇ ਅਸੀਂ ਤਿਆਰੀ ਪੱਟੀ ਖਿੱਚੀ ਬੈਠੇ ਆ ਤਾਂ ਇੱਕ ਛੋਟੀ ਜੀ ਗੱਲ ਮੈਂ ਹੋਰ ਵੀ ਕਰ ਲੈਣਾ ਦੇਖੋ ਭਾਰਤ ਤੇ ਪਾਕਿਸਤਾਨ ਦਾ ਕ੍ਰਿਕਟ ਮੈਚ ਹੋਇਆ ਇਹ ਪਹਿਲਾਂ ਵੀ ਉੱਠਿਆ ਵਿਵਾਦ ਕੇ ਦਿਲਜੀਤ ਦਸਾਂਜ ਦੀ ਫਿਲਮ ਤੇ ਅਮਰਿੰਦਰ ਗਿੱਲ ਦੀ ਫਿਲਮ ਆਈ ਸੀਗੀ ਉਹਨਾਂ ਫਿਲਮਾਂ ਦਾ ਵਿਰੋਧ ਹੋਇਆ ਬਾਈਕਾਟ ਹੋਇਆ ਉਹਨਾਂ ਗਦਾਰ ਤੱਕ ਕਿਹਾ ਗਿਆ ਬਹੁਤ ਕੁਝ ਸ਼ਬਦ ਬੋਲੇ ਗਏ ਵੱਡੇ ਵੱਡੇ ਫਿਲਮੀ ਇੰਡਸਟਰੀ ਦੇ ਜਿਹੜੇ ਬੰਬੇ ਦੇ ਕਲਾਕਾਰ ਨੇ ਪ੍ਰੋਡੂਸਰ ਡਾਇਰੈਕਟਰ ਨੇ ਬਹੁਤ ਕੁਝ ਬੋਲਿਆ ਤੇ ਬੜਾ ਕੁਝ ਜਾਣੇ ਬਕਵਾਸ ਕੀਤੀ ਆ ਹੁਣ ਇੱਕ ਪਾਸੇ ਫਿਰ ਕ੍ਰਿਕਟ ਖੇਡੀ ਜਾ ਰਹੀ ਆ ਤੇ ਦੂਜੇ ਪਾਸੇ ਜਿਹੜਾ ਜਥਾ ਜਾਂਦਾ ਹੁੰਦਾ ਹਰ ਸਾਲ ਨਨਕਾਣਾ ਸਾਹਿਬ ਪੰਜਾ ਸਾਹਿਬ ਉਹ ਜਥੇ ਨੂੰ ਜਵਾਬ ਦੇ ਦਿੱਤਾ ਗਿਆ ਵੀ ਜਥਾ ਨਹੀਂ ਜਾਊਗਾ ਸੋ ਇਹ ਜਥੇ ਆ ਦਾ ਲੋਟ ਲੱਗਦਾ ਉੱਥੇ ਸਹੀ ਹੈ ਇਹਨਾਂ ਨੂੰ ਜਿੱਥੇ ਦੂਜੇ ਆ ਉੱਥੇ ਫਿਰੇ ਰੋਕਾਂ ਲਾ ਦਿੰਦੇ ਆ ਸੋ ਸਾਨੂੰ ਇਸ ਕਰ ਲਈ ਵੀ ਇਹ ਸਰਕਾਰ ਦੇ ਉੱਤੇ ਵੀ ਜੇ ਬਾਈਕਾਟ ਕਰਨਾ ਸਾਰਾ ਹੀ ਕਰ ਦਿਓ ਯਾਰ ਫਿਰ ਮੈਚ ਮੋਚ ਕਿਉਂ ਖੜੀ ਜਾਂਦੇ ਹੋ ਪਰ ਨਹੀਂ ਅਸੀਂ ਤਾਂ ਇਹੀ ਚਾਹੁੰਦੇ ਆ ਹੱਦ ਤੇ ਬੈਠੇ ਆਸ ਰਾਹ ਤੇ ਬੈਠੇ ਆ ਕਿ ਮੁਲਕਾਂ ਦੇ ਵਿੱਚ ਅਮਨ ਭਾਈਚਾਰਾ ਸ਼ਾਂਤੀ ਬਣੀ ਰਹਿਣੀ ਚਾਹੀਦੀ ਐ ਨਾ ਜੰਗਾਂ ਹੱਲ ਨੇ ਜਾਂ ਜੁੱਧ ਹੱਲ ਨੇ ਨਾ ਕਿੜਤਨ ਜਿਹੜੀ ਹੈਗੀ ਇਹ ਹੱਲ ਨਹੀਂ ਹੈਗੇ ਮਸਲਿਆਂ ਦੇ ਕਿ ਭਾਈਚਾਰਾ ਪ੍ਰੇਮ ਆਪਸੀ ਜਿਹੜਾ ਮਿਲਵਰਤਨ ਇਹਦੇ ਨਾਲ ਹੀ ਮਸਲੇ ਹੱਲ ਹੋ ਜਾਣੇ ਹੁਣੇ ਨੇ ਦੁਨੀਆ ਦਾ ਕਿੰਨੀ ਇੱਥੇ ਲੜੀ ਜਾਂਦੀ ਐ ਕਾ ਕ ਸਦੀਆਂ ਤੋਂ ਦਹਾਕੀਆਂ ਤੋਂ ਮੁਲਕ ਲੜੀ ਜਾਂਦੇ ਆ ਜੰਗਾਂ ਨਾਲ ਮਸਲਾਂ ਦੇ ਹੱਦ ਨਹੀਂ ਨਿਕਲੇ ਹਲ ਅਮਨ ਭਾਈਚਾਰੇ ਚੋਂ ਨਿਕਲਣਾ ਪਿਆਰ ਮੁਹੱਬਤ ਚੋਂ ਨਿਕਲਣਾ ਦੋਨੇ ਮੁਲਕਾਂ ਦੇ ਲੋਕ ਨਹੀਂ ਚਾਹੁੰਦੇ ਕਿ ਇਹ ਇਹ ਸਾਡੀ ਕੋਈ جنگ ਲੱਗੇ ਸਭ ਵਪਾਰ ਖੁੱਲੇ ਹੋਣੇ ਚਾਹੀਦੇ ਆ ਲੋਕਾਂ ਦਾ ਆਉਣਾ ਜਾਣਾ ਮਿਲਜੋਲ ਵਧਣਾ ਚਾਹੀਦਾ ਦੋਨਾ ਮੁਲਕਾਂ ਦੀ ਨੇੜਤਾ ਹੋਣੀ ਚਾਹੀਦੀ ਹੈ ਤਾਂ ਹੀ ਚੰਗੀ ਗੱਲ ਹੋਣੀ ਹੈ ਸੋ ਗੌਰ ਕਰੋ ਮੇਰਾ ਵੀਰ ਜੋ ਜੋ ਗੱਲਾਂ ਮੈਂ ਤੁਹਾਡੇ ਨਾਲ ਕੀਤੀਆਂ ਨੇ ਵਾਇਰਲ ਕਰਸਾ ਵਾਇਰਲ ਜੀ ਨੀ